ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ। ਕਿੱਦਾਂ ਤੁਸੀਂ ਸਾਰੇ ਜਾਣੇ? ਵਧੀਆ ਹੋ? ਤੇ ਅੱਜ ਮੈਂ ਪਹਿਲਾਂ ਤੁਹਾਨੂੰ ਮੇਰੇ ਦੁਆਰਾ ਬਣਾਏ ਗਈਆਂ ਕੁਝ ਆਈਟਮਾਂ ਦਿਖਾ ਰਹੀ ਹਾਂ, ਜੋ ਕਿ ਮੇਰਾ ਇੱਕ Mini Business ਆ, ਤੇ ਤੁਸੀਂ ਮੇਰੀਆਂ ਸ਼ਾਰਟ ਵੀਡੀਓ 'ਚ ਵੀ ਦੇਖਿਆ ਹੀ ਹੋਊਗਾ। ਤੇ ਚਲੋ ਆਪਾਂ ਤੁਹਾਨੂੰ ਦਿਖਾਣੇ ਆ। ਆ ਕੁਝ ਹੇਅਰ ਬੋ ਨੇ, ਆਹ ਹਲੇ ਥੋੜੇ ਰੈਡੀ ਕਰਨ ਵਾਲੇ ਨੇ, ਰੈਡੀ ਨਹੀਂ ਹੋਏ ਪ੍ਰੋਪਰ, ਤੇ ਆਹ ਇਹਨਾਂ 'ਚੋਂ ਰੈਡੀ ਪਏ ਨੇ। ਇਹਨਾਂ ਦਾ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ ਹੈ ਤੇ ਮੈਂ ਇਹ ਬਣਾਉਣੀ ਆ। ਇਹ ਇਹਨਾਂ ਨੂੰ ਪਿੱਗ ਟੇਬਲ ਪਿੱਗ ਟੇਲ ਬੋ ਬੋਲਦੇ ਨੇ। ਆ ਦੇਖੋ, ਬਹੁਤ ਜ਼ਿਆਦਾ ਸੋਹਣੇ ਪੀਸ ਨੇ, ਇਹ ਬਣਾ ਕੇ ਮੈਂ ਤਿਆਰ ਕੀਤੇ ਆ। ਤੇ ਆਹ ਵਾਲੇ ਹੇਅਰ ਬੋ ਨੇ, ਤੇ ਇਹਨਾਂ ਦੀਆਂ ਤੁਸੀਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਮੇਰੀਆਂ ਸ਼ਾਰਟ ਵੀਡੀਓ 'ਚ ਜਾ ਕੇ ਦੇਖ ਸਕਦੇ ਹੋ। ਫੁੱਲ ਵੀਡੀਓ ਵੀ ਨਹੀਂ ਇਹਨਾਂ ਦੀ, ਇੱਕ ਦੋ ਨੇ। ਮੇਰੇ ਕੋਲ ਟਾਈਮ ਬਹੁਤ ਘੱਟ ਹੁੰਦਾ ਤੇ ਇਸ ਲਈ ਮੇਰੇ ਤੋਂ ਫੁੱਲ ਵੀਡੀਓ ਜ਼ਿਆਦਾ ਪਾਈ ਨਹੀਂ ਜਾਂਦੀ। ਤੇ ਆਹ ਆਪਾਂ ਸਕਰੰਚੀ ਆਏ ਸਕਰੰਚੀਸ, ਇਹਨਾਂ ਵਿੱਚ ਐਲ ਸਾਈਜ਼, ਨਾਰਮਲ ਸਾਈਜ਼, ਇਹ ਸਾਰੇ ਸਾਈਜ਼ ਬਣਾਏ ਨੇ। ਇਹਨਾਂ ਵਿੱਚ ਕੁਝ ਪ੍ਰੋਡਕਟ ਤਾਂ ਮੇਰੇ ਸੇਲ ਹੋ ਗਏ ਨੇ ਤੇ ਕੁਛ ਮੇਰੇ ਕੋਲ ਟਾਈਮ ਬਹੁਤ ਥੋੜ੍ਹਾ ਹੁੰਦਾ ਕਿ ਮੈਥੋਂ ਇੰਨੇ ਜ਼ਿਆਦਾ ਬਣ ਨਹੀਂ ਪਾਉਂਦੇ ਗੇ। ਤੇ ਜੇ ਤੁਹਾਨੂੰ ਇਹ ਬਹੁਤ ਵਧੀਆ ਲੱਗੇ ਨੇ ਤਾਂ ਮੈਨੂੰ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ, ਮੈਂ ਤੁਹਾਨੂੰ ਇਹਦੀ ਫੁੱਲ ਡਿਟੇਲ ਵੀਡੀਓ ਬਣਾ ਕੇ ਦਊਂਗੀ। ਹਾਂ, ਦੇਖੋ ਰਾਜਸਥਾਨ ਦੇ ਪਿੰਡਾਂ ਦੀ ਲਾਈਫ, ਮਾਰਨਿੰਗ ਟਾਈਮ ਆ। ਆ ਨਹਿਰ ਦੇ ਕਿਨਾਰੇ ਤੇ ਇੱਧਰ ਲੋਕ ਪਸ਼ੂ ਬੰਨ੍ਹਦੇ ਨੇ। ਹਾਂਜੀ, ਆਹ ਸਾਡੀ ਸਬਜ਼ੀ ਕੋਲੇ ਲੱਗੇ ਨੇ ਕਰੀਰ ਦੇ ਬੂਟੇ। ਮੰਮੀ, ਕਰੀਰ ਦੇ ਬੂਟੇ ਹੀ ਨੇ ਨਾ?
ਕਰੀਰ।
ਹਾਂ, ਕਰੀਰ ਦੇ ਬੂਟੇ ਆ।
ਇਹਨੂੰ ਲੱਗਦੇ ਡੇਲੇ ਚਾਰ ਵਾਲੇ।
ਇਹਨਾਂ ਨੂੰ ਡੇਲੇ ਲੱਗਦੇ ਆ ਜਿਨ੍ਹਾਂ ਦਾ ਅਚਾਰ ਹੁੰਦਾ ਏ। ਹੁਣ ਆਪਾਂ ਸਬਜ਼ੀ ਤੋੜਾਂਗੇ। ਚਲੋ ਸਬਜ਼ੀ ਚ ਐਂਟਰ ਕਰਦੇ ਆ। ਤੇ ਸਾਹਮਣੇ ਆਪਣੇ ਪੇਠੇ ਦੇ ਦਰਸ਼ਨ ਹੋ ਗਏ ਆ। ਤੇ ਸਵੇਰ ਸਬਜ਼ੀ ਨੂੰ ਪਾਣੀ ਪਾਇਆ ਏ ਅੱਜ ਪੰਜ ਵਜੇ, ਤੇ ਪਾਣੀ ਥੋੜਾ ਥੋੜਾ ਸਬਜ਼ੀ 'ਚ ਖੜਾ ਹਲੇ। ਆ ਗਏ ਆ ਸਬਜ਼ੀ ਦੇ ਵਿੱਚ ਤੇ ਸਾਹਮਣੇ ਸੂਰਜ ਵੱਜ ਰਿਹਾ। ਚਲੋ ਨਾਜੂ ਆਪਣੀ ਜਗ੍ਹਾ ਤੇ ਖੇਡਣਾ ਸਟਾਰਟ ਕਰਤਾ ਨਾਜੂ ਨੇ, ਨਾਜੂ ਖੇਲਣ ਲੱਗ ਗਿਆ।
ਉਹ ਬੂਟੇ ਭਰੇ ਪਏ ਮਿਰਚਾਂ
ਆਹ ਲੱਗੀਆਂ ਆਪਣੀਆਂ ਗਵਾਰੇ ਦੀਆਂ ਫਲੀਆਂ। ਇਹ ਆਪਣੀ ਸਾਰੀ ਸਬਜ਼ੀ ਆਰਗੈਨਿਕ ਆ, ਸਿਰਫ ਇੱਕ ਸਪਰੇਅ ਕੀਤੀ ਆ, ਮਤਲਬ ਗਵਾਰੇ ਤੇ ਤਾਂ ਇੱਕ ਵੀ ਨਹੀਂ ਕੀਤੀ ਹੋਈਗੀ, ਭਿੰਡੀਆਂ ਤੇ ਕੀਤੀ ਆ ਕਿਉਂਕਿ ਭਿੰਡੀਆਂ ਨੂੰ ਤੇਲਾ ਪੈ ਗਿਆ ਸੀਗਾ। ਤੇ ਹੁਣ ਆਪਾਂ ਕੱਦੂ ਤੋੜਾਂਗੇ ਅੱਜ। ਕੱਦੂ ਲੱਗੇ ਸੀ, ਕੱਦੂ ਬਹੁਤ ਜ਼ਿਆਦਾ ਟੇਸਟੀ ਬਣਦੇ ਨੇ, ਬਹੁਤ ਹੱਦ ਤੋਂ ਵੱਧ ਕੇ।
ਆਹ ਕਰਦ।
ਲਿਆਓ ਕਰਦ ਦੇ ਦਿਓ। ਹਾਂ, ਤੋਰੀ ਲੱਗੀ ਵੀ, ਪਹਿਲਾਂ ਤੋਰੀ ਤੋੜਾਂਗੇ।
ਇਹ ਇੱਥੇ ਵੇਖ।
ਆਹ ਵੀ ਲੱਗਾ ਕੱਦੂ ਇੱਕ, ਉਹ ਵੀ ਤੋੜ ਲਈਏ।
ਹੂੰ, ਤੋੜ ਲਾ।
ਅੱਲ ਨਹੀਂ ਲੱਗੀ ਗੀ, ਅੱਲ ਬਹੁਤ ਟੇਸਟੀ ਬਣਦੀ ਹੈ। ਇੱਕ ਕੱਦੂ ਆਹ ਤੋੜ ਲਿਆ ਆਪਾਂ, ਇਹ ਪਲੇਨ ਕੱਦੂ ਨੇ, ਲਾਲ ਬਟਨ ਨੱਪ ਦੇ।
ਹੂੰ।
ਆਹ ਲੱਗੀਆਂ ਆਪਣੀਆਂ ਪੇਠੇ ਦੀ ਵੱਲ। ਹੁਣ ਆਪਾਂ ਪੇਠਾ ਵੇਖਦੇ ਹਾਂ ਕੋਈ ਲੱਗਿਆ ਹੋਇਆ ਤਾਂ। ਕਰੇਲੇ ਵੀ ਲੱਗੇ ਪਏ ਨੇ ਨਾ। ਬਾਲਟੀ ਫੜੂ, ਸੱਪ ਬਣਾ ਬੈਠਾ ਹੋਵੇ ਕੋਈ। ਪੇਠਾ ਤੋੜਨਾ ਹੈ?
ਤੋੜ ਲਾ, ਆਪਾਂ ਬਣਾ ਲਾਂਗੇ।
ਹੈਂ?
ਆਪਾਂ ਬਣਾ ਲਾਂਗੇ, ਆਪਾਂ ਤਾਂ ਬਣਾਇਆ ਹੀ ਨਹੀਂ।
ਐਡਾ ਆਗਾ ਆਹ। ਇੱਕ ਹੋਰ ਹੋ ਲੈਣ ਦੇ ਥੋੜਾ।
ਵੇਖ।
ਇੱਕ ਹੋਰ ਪਿੱਛੇ ਵੱਡਾ ਹੋਣਾ ਵਾ, ਮੈਂ ਦੇਖ ਕੇ। ਕੱਲ ਪਰਸੋਂ ਨੂੰ ਕਰੇਲੇ ਮੋਟੇ ਨਹੀਂ ਹੁੰਦੇ।
ਇਹ ਕਰੇਲੀ ਐਂ ਰਹਿੰਦੀ ਹੈ।
ਅੱਛਾ,
ਹੂੰ।
ਲੰਬੇ ਕਰੇਲੇ, ਕਰੇਲੇ ਕਰ ਪਤਾ ਨਹੀਂ ਕਰੇਲੀਆਂ ਨੇ। ਇੱਕ ਕੱਦੂ ਆਪਣਾ ਆਹ ਲੱਗਿਆ, ਇਹ ਲੀਆਂ ਵਾਲਾ ਕੱਦੂ ਕਹਿੰਦੇ ਆ ਇਹਨੂੰ। ਇੱਕ ਮੇਰੇ ਖਿਆਲ ਚ ਆਹ ਲੱਗਿਆ। ਪਿੱਛੇ ਕਰੀ ਕੈਮਰਾ, ਥੱਲੇ ਕਰ ਕੈਮਰਾ, ਥੱਲੇ ਥੱਲੇ। ਨੀਚੇ ਨੂੰ ਕੱਦੂ ਦਿਸਦਾ।
ਹਾਂ।
ਤੇ ਆਪਾਂ ਤੋੜ ਰਹੇ ਹਾਂ ਹਰੀਆਂ ਮਿਰਚਾਂ। ਕਿੰਨੀ ਸੋਹਣੀ ਹਵਾ ਆਉਂਦੀ ਹੈ ਨਾ ਨਹਿਰ ਦੇ ਕਿਨਾਰੇ ਤੇ। ਤੇ ਆਹ ਆਪਾਂ ਤੋੜ ਲਈਆਂ ਨੇ ਹਰੀਆਂ ਮਿਰਚਾਂ ਤੇ ਸਬਜ਼ੀ ਤੋੜ ਲਈ ਆ ਤੇ ਹੁਣ ਆਪਾਂ ਚੱਲੇ ਆ ਘਰੇ। ਧੁੱਪ ਬਹੁਤ ਹੋ ਗਈ, ਟਾਈਮ ਤਾਂ ਹਲੇ ਥੋੜਾ ਹੀ ਹੋਇਆ ਮੇਰੇ ਖਿਆਲ 'ਚ, ਸਵਾ ਅੱਠ ਦਾ ਟਾਈਮ ਆ, ਪਰ ਸੂਰਜ ਦੇਖੋ ਕਿੰਨਾ ਤੇਜ਼ ਵੱਜ ਰਿਹਾ। ਚਲੋ ਜੀ, ਸਾਡੇ ਅੱਜ ਦੇ ਵਲੌਗ ਦੀ ਹੋ ਗਈ ਐਂਡਿੰਗ। ਨਾਜੂ ਨੋ, ਮਿੱਟੀ 'ਚ ਹੱਥ ਨਹੀਂ ਮਾਰਨਾ, ਹਾਏ ਰੱਬਾ। ਦੇਖੋ, ਇਹ ਸੀ ਸਾਡੇ ਅੱਜ ਦਾ ਵਲੌਗ ਤੇ ਰਾਜਸਥਾਨ ਦੇ ਨਾਲ ਲੱਗਦੇ ਪੰਜਾਬ ਦੇ ਪਿੰਡ। ਸਾਡੇ ਘਰ ਤੋਂ ਚਾਰ ਕੁ ਕਿਲੋਮੀਟਰ ਦੂਰ ਤੇ, ਇੱਥੇ ਚਾਰ ਵੀ ਨਹੀਂ ਹੋਣਾ ਮੇਰੇ ਖਿਆਲ 'ਚ, ਦੋ ਕਿਲੋਮੀਟਰ ਤੇ ਹੱਦ ਆ ਰਾਜਸਥਾਨ ਦੀ। ਕਿਸੇ ਦਿਨ ਉਹ ਵੀ ਤੁਹਾਨੂੰ ਦਿਖਾਵਾਂਗੇ। ਠੀਕ ਹੈ ਜੀ, ਅਗਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ, ਕਮੈਂਟ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ।